ਸਵਾ ਕਿੱਲੋ ਇਹ 'ਚ ਪਾ ਲੈਣੀ ਹੈ ਖੰਡ। ਲਓ ਜੀ, ਆਪਾਂ ਇਹ ਕੱਢ ਲੈਂਦੇ ਹਾਂ, ਔਲੇ ਚਾਹੀਦੀ ਹੈ ਮੀਡੀਅਮ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਹੁਣ ਪਾਉਣ ਲੱਗੇ ਹਾਂ ਔਲਿਆਂ ਦਾ ਮੁਰੱਬਾ। ਆਹ ਆਪਾਂ ਲਏ ਆ ਕੋਈ ਕਿੱਲੋ ਕੁ ਔਲੇ ਅਤੇ ਇਹਨਾਂ ਦਾ ਆਪਾਂ ਪਾਵਾਂਗੇ ਮੁਰੱਬਾ ਜੀ। ਆਜੋ ਤੁਹਾਨੂੰ ਦੱਸਦੇ ਹਾਂ ਕਿੱਦਾਂ ਪਾਉਣਾ। ਅਤੇ ਸਭ ਤੋਂ ਪਹਿਲਾਂ ਆਪਾਂ ਇਹ ਔਲੇ ਜਿਹੜੇ ਲਏ ਆ ਨਾ, ਇਹਨਾਂ ਨੂੰ ਆਹ ਚੀਜ਼ ਦੇ ਨਾਲ ਇੱਦਾਂ ਇਹਨਾਂ ਦੇ ਵਿੱਚ ਨਾ ਉਹ ਕਰ ਲੈਣਾ, ਧਿਆਨ ਨਾਲ ਕਰਨਾ ਹੈ, ਕਈ ਵਾਰੀ ਹੱਥ 'ਚ ਵੀ ਲੱਗ ਜਾਂਦੀ ਹੈ। ਅਤੇ ਇੱਦਾਂ ਇਹਦੇ ਵਿੱਚ ਸੁਰਾਖ ਕਰ ਲੈਣੇ ਆ ਜੀ ਸਾਰਿਆਂ ਦੇ ਵਿੱਚ। ਇੱਦਾਂ ਸਾਰੇ ਔਲੇ ਜਿਹੜੇ ਨਾ ਇਹਨਾਂ ਦੇ ਵਿੱਚ ਸੁਰਾਖ ਕਰ ਲੈਣੇ ਕਰਕੇ ਤੁਸੀਂ। ਇਹ ਸੁਰਾਖ ਕਰਨ ਦੇ ਨਾਲ ਨਾ ਇਹਦੇ ਵਿੱਚ ਮੁੜ ਕੇ ਰਸਾ ਇਹ 'ਚੋਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਹੈਗਾ। ਜਿਹੜਾ ਆਪਾਂ ਖੰਡ ਪਾਵਾਂਗੇ ਉਹ ਇਹਦੇ ਵਿੱਚ ਐਡ ਹੋ ਜੂਗੀ। ਇਸ ਤਰ੍ਹਾਂ ਤੁਸੀਂ ਸਾਰੇ ਔਲੇ ਜਿਹੜੇ ਇਹ ਇੱਕ ਵਾਰ ਤੁਸੀਂ ਸਾਰੇ ਜਿੰਨੇ ਵੀ ਔਲੇ ਲੈਣੇ ਆ ਉਹਨਾਂ ਨੂੰ ਇੱਕ ਵਾਰੀ ਸੁਰਾਖ ਜਿਹੇ ਕਰ ਲੈਣੇ ਜੀ ਇਹਨਾਂ ਦੇ ਵਿੱਚ। ਲਓ ਜੀ, ਇਹ ਆਪਾਂ ਸਾਰੇ ਜਿਹੜੇ ਔਲੇ ਆ ਇਹਨਾਂ ਦੇ ਵਿੱਚ ਆਪਾਂ ਸੁਰਾਖ ਕਰ ਲਏ ਆ। ਇਹਨਾਂ ਨੂੰ ਆਪਾਂ ਰੱਖ ਦਿੰਦੇ ਹਾਂ ਇੱਕ ਪਾਸੇ। ਹੁਣ ਆਪਾਂ ਲੈ ਲੈਂਦੇ ਹਾਂ ਜੀ ਪਾਣੀ, ਆਹ ਚਲਾ ਲੈਂਦੇ ਹਾਂ ਚੁੱਲ੍ਹਾ। ਇਹ ਪਾਣੀ ਨੂੰ ਧਰ ਲੈਂਦੇ ਹਾਂ ਆਪਾਂ ਜੀ ਉੱਤੇ। ਇਹਨਾਂ ਨੂੰ ਆਪਾਂ ਪਾਣੀ ਨੂੰ ਗਰਮ ਹੋਣ ਦਿਓ ਪੂਰਾ। ਇੱਕ ਵਾਰੀ ਜਦੋਂ ਪਾਣੀ ਉਬਲਣ ਲੱਗ ਗਿਆ ਆਪਾਂ ਇਹਨੂੰ ਫੇਰ ਪਾਉਣਾ ਵਿੱਚ ਪਾਣੀ। ਹਾਂਜੀ, ਇਹ ਹੁਣ ਆਪਣਾ ਪਾਣੀ ਹੈ ਜਿਹੜਾ ਉਬਲ ਗਿਆ। ਇਹਦੇ 'ਚ ਆਪਾਂ ਨਾ ਔਲੇ ਪਾ ਲੈਣੇ ਆ ਜੀ। ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਬਚਾ ਕੇ ਲਓ ਜੀ, ਇਹਨਾਂ ਨੂੰ ਆਪਾਂ ਹੁਣ 3-4 ਮਿੰਟ ਉਬਾਲਦੇ ਹਾਂ। 2-3 ਮਿੰਟ ਉਬਾਲ ਲੈਣਾ ਜੀ। 3 ਤੋਂ 4 ਮਿੰਟ ਤੱਕ ਆਪਾਂ ਇਹਨਾਂ ਨੂੰ ਬੋਇਲ ਕਰ ਲੈਣਾ ਗਾ। ਥੋੜ੍ਹਾ ਜਿਹਾ ਪਾਣੀ 'ਚ ਰਸਾ ਜਿਹਾ ਨਿਕਲਣ ਲੱਗ ਗਿਆ ਔਲਿਆਂ ਦਾ, ਤਾਂ ਫਿਰ ਆਪਾਂ ਇਹਨਾਂ ਨੂੰ ਥੱਲੇ ਜੀ। ਆਹ ਦੇਖੋ, ਆਪਾਂ ਇਹਨਾਂ ਨੂੰ 3-4 ਮਿੰਟ ਉਬਾਲ ਲਿਆ। ਇਹ ਦੇਖੋ, ਇਹਨਾਂ ਦੇ ਵਿੱਚੋਂ ਰਸਾ ਜਿਹਾ ਨਿਕਲਣਾ ਸ਼ੁਰੂ ਹੋ ਗਿਆ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹੋਰ ਕਰ ਲੈਂਦੇ ਹਾਂ, ਫਿਰ ਆਪਾਂ ਇਹਨਾਂ ਨੂੰ ਠੰਡੇ ਕਰਨ ਵਾਸਤੇ ਇੱਕ ਪਾਸੇ ਰੱਖ ਲਾਂਗੇ। ਹਾਂਜੀ, ਹੋ ਗਏ ਜੀ ਨਰਮ ਆਪਣੇ। ਇਹਨੂੰ ਲਓ ਜੀ, ਇਹ ਆਪਾਂ ਤਾਰਤੇ ਜੀ। ਹੁਣ ਆਪਾਂ ਲੈਨੇ ਕੜਾਹੀ, ਇਹਦੇ 'ਚ ਪਾਵਾਂਗੇ ਜੀ ਆਪਾਂ ਹੁਣ ਖੰਡ। ਲਓ ਜੀ, ਆਪਾਂ ਇਹ ਕੱਢ ਲੈਂਦੇ ਹਾਂ ਇਹਦੇ 'ਚੋਂ, ਇਹਨਾਂ ਦਾ ਜਿਹੜਾ ਪਾਣੀ ਜਿਹਾ ਸੁੱਕ ਜੂ। ਆ ਲਓ ਜੀ, ਇਹ ਆਪਾਂ ਕੱਢ ਲਿਆ ਔਲੇ। ਹੁਣ ਆਪਾਂ ਇਹਨੂੰ ਚਲਾ ਲਈਏ। ਆਹ ਰੱਖ ਲਈ ਜੀ ਆਪਾਂ ਕੜਾਹੀ। ਇਹ ਆਪਣੇ ਕੋਲ ਕਿੱਲੋ ਕੁ ਔਲੇ ਆ ਤੇ ਆਪਾਂ ਕਿੱਲੋ ਸਵਾ ਕਿੱਲੋ ਇਹ 'ਚ ਪਾ ਲੈਣੀ ਹੈ ਖੰਡ। ਖੰਡ ਮੋਟੀ ਹੈ, ਵਧੀਆ ਖੰਡ ਹੈ। ਲਓ ਜੀ, ਹੁਣ ਆਪਾਂ ਇਹਨੂੰ ਭੁੰਨਣਾ ਜੀ ਥੋੜ੍ਹਾ ਚਿਰ। ਇਹਦੇ 'ਚ ਪਾ ਦਿੰਦੇ ਜੀ ਆਪਾਂ ਔਲੇ। ਜ਼ਿਆਦਾ ਇਹਨੂੰ ਆਪਾਂ ਜਿਹੜਾ ਪਕਾਉਣਾ ਨਹੀਂ ਹੈਗਾ, ਬਸ ਥੋੜ੍ਹੀ ਜਿਹੀ ਗਾੜ੍ਹੀ ਕਰਨੀ ਹੈ ਚਾਸ਼ਨੀ ਜੀ। ਲਓ ਜੀ, ਕਿਉਂਕਿ ਖੰਡ ਦਾ ਔਲਿਆਂ ਦਾ ਪਾਣੀ ਜਿਹਾ ਹੈਗਾ ਵਿੱਚ ਹੀ ਛੱਡ ਜਾਣਾ, ਪਾਣੀ ਬਾਹਲਾ ਜਾਊਗਾ, ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ। ਪਾਇਆ ਉਹ ਪਾਣੀ ਆਪਾਂ ਨੂੰ ਫਿਰ ਸੁਕਾਉਣਾ ਪਊਗਾ। ਨਾ ਆਪਾਂ ਗਾੜ੍ਹੀ ਰੱਖਣੀ ਹੈ ਚਾਸ਼ਨੀ, ਨਾ ਜ਼ਿਆਦਾ ਆਪਾਂ ਪਤਲੀ ਰੱਖਣੀ ਹੈ। ਆਹ ਲਓ ਜੀ, ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਆਪਾਂ ਇਹਦੇ 'ਚ। ਲਓ ਜੀ, ਵੀ ਨਾਲ ਨਾ ਲੱਗੇ ਕੜਾਹੀ। ਵੀ ਘੱਟ ਲੱਗਦੀ ਆਪਾਂ ਖੰਡ ਹੋਰ ਪਾ ਦਿੰਦੇ ਹਾਂ। ਇਹ ਬਣ ਗਈ ਜੀ ਆਪਣੀ ਹੁਣ ਚਾਸ਼ਨੀ। ਲਓ ਜੀ, ਇਹ ਹੋ ਗਈ ਰੈਡੀ ਆਪਣੀ। ਬਸ ਇਹਨੂੰ ਮਿੰਟ ਕੁ ਆਪਾਂ ਹੋਰ ਥੋੜ੍ਹਾ ਜਿਹਾ ਕਰ ਲੈਂਦੇ ਹਾਂ, ਪੂਰੀ ਵਧੀਆ ਬਣ ਗਈ ਆ ਦੇਖੋ।
ਇਹ ਜ਼ਿਆਦਾ ਨਾ ਸੰਘਣੀ ਤੇ ਨਾ ਪਤਲੀ ਬਾਹਲੀ ਹੋਣੀ ਚਾਹੀਦੀ ਹੈ, ਬਸ ਠੀਕ ਠੀਕ ਹੋਣੀ ਚਾਹੀਦੀ। ਬਹੁਤ ਵਧੀਆ ਬਣ ਗਈ ਜੀ ਆਪਣੀ ਇਹ ਚਾਂਸਰੀ। ਠੰਡਾ ਹੋ ਗਿਆ ਬਿਲਕੁਲ। ਆ ਦੇਖੋ, ਚਾਸਨੀ ਬਹੁਤ ਵਧੀਆ ਬਣੀ ਹੈ, ਐਨ ਵਧੀਆ ਬਣ ਗਿਆ। ਸਾਰੇ ਔਲੇ ਔਲੇ ਵਿੱਚ ਪੂਰੇ ਰਸ ਗਿਆ, ਰਸਾ ਪੂਰਾ ਰਸਿਆ ਵਾ। 2-3 ਦਿਨਾਂ ਦੇ ਵਿੱਚ ਤਾਂ ਇਹ ਪੂਰਾ ਹੀ ਵਧੀਆ ਬਣ ਜੂਗਾ। ਖਾ ਤੁਸੀਂ ਇਹਨੂੰ ਕੱਲ੍ਹ ਤੱਕ ਵੀ ਸਕਦੇ ਆ। ਤੇ ਅੱਜ ਜੀ ਆਪਾਂ ਕੰਟੇਨਰ 'ਚ ਇਹਨੂੰ ਪਾ ਲੈਂਦੇ ਹਾਂ। ਇਹਨੂੰ ਅੱਜ ਦੀ ਰਾਤ ਇਹਨੂੰ ਉੱਤੇ ਪਤਲਾ ਜਿਹਾ ਕੱਪੜਾ ਬੰਨ੍ਹ ਕੇ ਰੱਖ ਦਿਆਂਗੇ, ਬੰਦ ਨਹੀਂ ਕਰਨਾ, ਕਿਉਂਕਿ ਥੋੜ੍ਹਾ ਜਿਹਾ ਹਜੇ ਨਿੱਘਾ ਹੀ ਆ ਤੇ ਫਿਰ ਇਹ ਭਾਫ। ਲਓ ਜੀ, ਆਹ ਪਾਤਾ ਆਪਾਂ ਸਾਰਾ ਰਸਾ। ਆਹ ਲਓ ਜੀ, ਇਹ ਬਣ ਗਿਆ ਆਪਣਾ ਬਹੁਤ ਵਧੀਆ। ਤੇ ਤੁਹਾਨੂੰ ਇਹ ਵੀਡੀਓ ਆਪਣੀ ਕਿੱਦਾਂ ਦੀ ਲੱਗੀ ਹੈ, ਉਹਦੇ ਵਾਸਤੇ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਵੀ ਕਰ ਦਿਓ ਜੀ, ਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ। ਤੇ ਅਗਲੀ ਵੀਡੀਓ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।